ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਅੱਜ ਭਾਜਪਾ ਦੇ ਹਲਕਾ ਬਠਿੰਡਾ ਤੋਂ ਲੋਕ ਸਭਾ ਉਮੀਦਵਾਰ ਪਰਮਪਾਲ ਕੌਰ ਸਿੱਧੂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਇਸ ਸਮੇਂ ਭਾਜਪਾ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਰਕਰਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਇਸ ਰੈਲੀ ਵਿੱਚ ਬਠਿੰਡਾ ਤੋਂ ਇਲਾਵਾ ਨਾਲ ਲੱਗਦੇ ਪਿੰਡਾਂ, ਸ਼ਹਿਰਾਂ ਤੋਂ ਵੀ ਭਾਜਪਾ ਵਰਕਰ ਵੱਡੀ ਗਿਣਤੀ ਵਿੱਚ ਸ਼ਾਮਿਲ ਹੋਏ। ਇੱਥੇ ਇਸ ਸਮੇਂ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵਿਸ਼ੇਸ਼ ਤੌਰ ਤੇ ਪਹੁੰਚੇ। ਰੈਲੀ ਨੂੰ ਸੰਬੋਧਨ ਕਰਦਿਆਂ ਵਿਜੇ ਰੂਪਾਨੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਭਾਜਪਾ ਪਹਿਲੀ ਵਾਰ ਆਪਣੇ ਦਮ ਤੇ ਚੋਣਾਂ ਲੜ ਰਹੀ ਹੈ। ਸਾਨੂੰ ਪੰਜਾਬ ਦੇ ਲੋਕਾਂ ਤੋਂ, ਵਿਸ਼ੇਸ਼ ਤੌਰ ਤੇ ਬਠਿੰਡਾ ਦੇ ਲੋਕਾਂ ਤੋਂ ਬਹੁਤ ਵਧੀਆ ਸਮਰਥਨ ਮਿਲ ਰਿਹਾ ਹੈ। ਇੱਥੇ ਹੀ ਭਾਜਪਾ ਦੇ ਬਠਿੰਡਾ ਹਲਕਾ ਇੰਚਾਰਜ ਸਰੂਪ ਚੰਦ ਸਿੰਗਲਾ ਨੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਬੀਬਾ ਪਰਮਪਾਲ ਕੌਰ ਇੱਕ ਪੜ੍ਹੇ ਲਿਖੇ ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੇ ਸੁਝਵਾਨ ਉਮੀਦਵਾਰ ਹਨ। ਜਿੱਤਣ ਤੋਂ ਬਾਅਦ ਇਹਨਾਂ ਵੱਲੋਂ ਬਠਿੰਡਾ ਦੇ ਵਿਕਾਸ ਲਈ ਪੁਰਜ਼ੋਰ ਮਿਹਨਤ ਕੀਤੀ ਜਾਵੇਗੀ। ਨਾਲ ਹੀ ਬੀਬਾ ਪਰਮਪਾਲ ਕੌਰ ਨੇ ਆਪਣੇ ਭਾਸ਼ਣ ਦੌਰਾਨ ਕਿਹਾ ਕਿ ਜੇਕਰ ਪੰਜਾਬ ਨੂੰ ਗੁੰਡਾਗਰਦੀ ਤੋਂ ਮੁਕਤ ਕਰਵਾਉਣਾ ਹੈ ਅਤੇ ਪੰਜਾਬ ਵਿੱਚ ਰਾਮ ਰਾਜ ਲੈ ਕੇ ਆਉਣਾ ਹੈ ਤਾਂ ਪੰਜਾਬ ਵਿੱਚ ਭਾਜਪਾ ਦੀ ਸਰਕਾਰ ਲੈ ਕੇ ਆਓ, ਤਾਂ ਜੋ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਪਾਇਆ ਜਾ ਸਕੇ। ਆਓ ਦੇਖਦੇ ਹਾਂ ਟਰੂਥਵੇ ਦੇ ਰਿਪੋਰਟਰ ਅਰੁਣ ਗੁਪਤਾ ਦੀ ਇੱਕ ਰਿਪੋਰਟ।
बठिंडा के चुनाव में भारतीय जनता पार्टी पहली बार लोकसभा की चुनाव लड़ रही है। आज तक अकालियों के साथ हमारा अलायंस होता था, हमें तीन सीट लड़ने के लिए मिलती थी, दस सीट वो लोग लड़ते थे। इसलिए बठिंडा की जनता की सेवा करने का अवसर भारतीय जनता पार्टी को नहीं मिल रहा था। मैं हमारे हाईकमान को धन्यवाद करता हूं कि पंजाब की हालात को देखते हुए इस बार हमने समझौता नहीं किया है, भारतीय जनता पार्टी अकेली लड़ेगी।
भारतीय जनता पार्टी।
और जब से हमारे प्रत्याशी बहन परमपाल कौर जी, उनका नाम घोषित हुआ, तब से विपक्ष के लोगों में हलचल मच गई, बौखलाए गए, चरमराए गए और परमपाल जी चुनाव न लड़ सके तो इसके लिए उनको एनओसी नहीं दिया जाए, वो फॉर्म भर नहीं सके, पर्चा डाल नहीं सके। वो सारी साजिश षड्यंत्र यहां की सरकार ने किया था, लेकिन परमपाल कौर जी ने डट के मुकाबला किया, लीगल फाइट की और आज सभी एनओसी मिल गई है और आप सबके आशीर्वाद से वो आज पर्चा डालने के लिए जा रही है।
ਮੈਂ ਇਹ ਵੀ ਬੇਨਤੀ ਕਰਦੀ ਹਾਂ ਕਿ ਢਾਈ ਸਾਲ ਪਹਿਲਾਂ ਤੁਸੀਂ ਸਰਕਾਰ ਚੁਣੀ ਸੀ ਝਾੜੂ ਦੀ, ਝਾੜੂ ਦੀ ਉਹ ਸਰਕਾਰ ਜਿਨ੍ਹਾਂ ਨੇ ਤੀਹ ਦਿਨਾਂ 'ਚ ਨਸ਼ਾ ਖਤਮ ਕਰਨਾ ਸੀ ਤੇ ਅੱਜ ਤੱਕ ਉਹਨਾਂ ਨੇ ਪੈਰ ਵੀ ਨਹੀਂ ਪੱਟਿਆ ਇਸ ਦਿਸ਼ਾ ਵੱਲ। ਦੂਜੇ ਪਾਸੇ ਯੂਪੀ 'ਚ ਦੇਖੋ, ਯੋਗੀ ਜੀ ਦੀ ਸਰਕਾਰ ਹੈ, ਉੱਥੇ ਅਮਨ ਸ਼ਾਂਤੀ ਹੈ, ਉੱਥੇ ਕੋਈ ਗੁੰਡਾ ਰਾਜ ਨਹੀਂ, ਉੱਥੇ ਰਾਮ ਰਾਜ ਹੈ, ਉੱਥੇ ਨਸ਼ੇ ਨਹੀਂ ਵਿਕਦੇ, ਜਿਹੜਾ ਕੋਈ ਗਲਤ ਕੰਮ ਕਰਦਾ ਉਹਨੂੰ ਡਟ ਕੇ ਸਜ਼ਾ ਮਿਲਦੀ ਹੈ। ਤੇ ਮੇਰੇ ਬਜ਼ੁਰਗ ਅੱਜ ਪਿੰਡਾਂ ਦੇ ਵਿੱਚ ਕਹਿੰਦੇ ਆ, ਜੇ ਮੈਂ ਉਹਨਾਂ ਨੂੰ ਪੁੱਛਦੀ ਹਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਿਵੇਂ ਆਊਗੀ, ਤਾਂ ਮੇਰੇ ਬਜ਼ੁਰਗ ਕਹਿੰਦੇ ਆ, ਬੀਬਾ ਇੱਥੇ ਵੀ ਹੁਣ ਜੋਗੀ ਚਾਹੀਦਾ। ਸੋ ਜੋਗੀ, ਜੋਗੀ ਤੋਂ ਭਾਵ ਹੈ ਬੀਜੇਪੀ ਦੀ ਸਰਕਾਰ, ਜੋਗੀ ਤੋਂ ਭਾਵ ਹੈ ਡਬਲ ਇੰਜਨ ਦੀ ਸਰਕਾਰ। ਹੁਣ ਪੰਜਾਬ ਨੂੰ ਸਖਤ ਲੋੜ ਹੈ ਮੇਰੇ ਵੀਰੋ, ਨਹੀਂ ਆਪਾਂ ਪਿੱਛੇ ਨੂੰ ਜਾਵਾਂਗੇ ਤੇ ਦੂਜੇ ਸੂਬੇ ਹਰਿਆਣੇ ਵਰਗੇ ਆਪਣੇ ਛੋਟੇ ਭਰਾ ਆਪਣੇ ਤੋਂ ਅੱਗੇ ਨਿਕਲਦੇ ਜਾਣਗੇ। ਸੋ ਮੇਰੀ ਬੇਨਤੀ ਹੈ ਕਿ ਆਪਾਂ ਹੁਣ ਸਿਆਣੇ ਬਣੀਏ। ਆਪਾਂ ਹੁਣ ਤੁਸੀਂ ਇੱਥੇ ਸਾਰੇ ਮੇਰੇ ਸਪੋਰਟਰ ਇਕੱਠੇ ਹੋਏ ਹੋ ਜਿਹੜੇ ਇਸ ਗਰਮੀ 'ਚ ਬੈਠੇ ਹੋ, ਮੇਰਾ ਸੁਨੇਹਾ ਘਰ ਘਰ ਪਹੁੰਚਾਓ ਕਿ ਪੰਜਾਬ ਨੂੰ ਹੁਣ ਡਬਲ ਇੰਜਨ ਦੀ ਸਰਕਾਰ ਦੀ ਲੋੜ ਹੈ, ਪੰਜਾਬ ਨੂੰ ਹੁਣ ਡਬਲ ਇੰਜਨ ਦੀ ਸਰਕਾਰ ਦੀ ਲੋੜ ਹੈ, ਤਾਂ ਹੀ ਪੰਜਾਬ ਬਚੂਗਾ, ਵਰਨਾ ਹਾਸੇ ਠੱਠੇ ਵਾਲੀਆਂ ਸਰਕਾਰਾਂ, ਵਰਨਾ ਨੌਟੰਕੀ ਬਾਜ਼ਾਂ ਦੀਆਂ ਸਰਕਾਰਾਂ ਨੇ ਆਪਾਂ ਨੂੰ ਕੁਝ ਨਹੀਂ ਦੇਣਾ। ਆਪਣੇ ਬੱਚੇ ਮਰ ਰਹੇ ਹੈ, ਵਪਾਰੀ ਦੁਖੀ ਹੈ, ਇੰਡਸਟਰੀਲਿਸਟ ਦੁਖੀ ਹੈ, ਸਾਰੇ ਇੱਥੋਂ ਸ਼ਿਫਟ ਹੋਣਾ ਚਾਹੁੰਦੇ ਆ ਕਿਉਂਕਿ ਇੱਥੇ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ। ਸਭ ਤੋਂ ਪਹਿਲਾ ਕੰਮ ਸਰਕਾਰ ਦਾ ਅਮਨ ਕਾਨੂੰਨ ਦੀ ਸਥਿਤੀ ਨੂੰ ਠੀਕ ਕਰਨਾ ਹੁੰਦਾ ਹੈ। ਸੋ ਜੋ ਹਾਲ ਹੈ, ਜੋ ਜੰਗਲ ਰਾਜ ਹੈ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਮੈਂ ਇਹੀ ਬੇਨਤੀ ਕਰਦੀ ਹਾਂ ਕਿ ਅੱਜ ਲੋਕ ਸਭਾ ਦੇ ਵਿੱਚ ਤੁਸੀਂ ਡਟ ਕੇ ਮੇਰਾ ਸਾਥ ਦਿਓ, ਲਹਿਰ ਬਣਾਓ ਬੀਜੇਪੀ ਦੀ। ਵਿਧਾਨ ਸਭਾ ਚੋਣਾਂ ਬਹੁਤੀਆਂ ਦੂਰ ਨਹੀਂ ਹੈਗੀਆਂ, ਸਰਕਾਰ ਨੇ ਭੰਗ ਹੋ ਜਾਣਾ ਇਸੇ ਸਾਲ, ਤੇ ਉਸ ਤੋਂ ਬਾਅਦ ਇੱਥੇ ਡਬਲ ਇੰਜਨ ਦੀ ਸਰਕਾਰ ਬਣਾਈਏ।